ਕਬਾੜ ਫਰਨੀਚਰ ਵੱਟੇ ਨਵਾਂ ਫਰਨੀਚਰ ਲੈ ਕੇ ਜਾ ਸਕਦੇ ਹੋ। ਟੁੱਟੇ ਸੋਫੇ, ਪਾਟੇ ਗੱਦੇ, ਅਲਮਾਰੀਆਂ, ਬੈੱਡ, ਜਿਹੜੀਆਂ ਟੁੱਟੀਆਂ ਹੋਈਆਂ ਵਾਸ਼ਿੰਗ ਮਸ਼ੀਨਾਂ ਨੇ, ਉਹ ਵੀ ਤੁਸੀਂ ਇੱਥੇ ਕਟਵਾ ਸਕਦੇ ਹੋ। ਪੰਜ ਹਜ਼ਾਰ ਦੀ ਇੱਕ ਚੀਜ਼ ਕੱਟਣਗੇ ਤੇ ਉਹਦੇ ਬਦਲੇ ਜਿਹੜਾ ਨਵਾਂ ਫਰਨੀਚਰ ਦੇਣਗੇ, ਉਹਦੀ ਪੰਜ ਸਾਲ ਦੀ ਗਾਰੰਟੀ ਹੋਊਗੀ ਤੇ ਰੇਟ ਦੀ ਸਾਰੇ ਇੰਡੀਆ ਦੇ ਵਿੱਚ ਜ਼ਿੰਮੇਵਾਰੀ ਹੋਊਗੀ। ਲਗਜ਼ਰੀ ਬੈੱਡ, ਸੋਫੇ, ਅਲਮਾਰੀਆਂ ਇੱਥੇ ਮਿਲਦੀਆਂ ਨੇ ਤੇ ਜਿਵੇਂ ਲਾ ਲਓ ਪੰਦਰਾਂ ਹਜ਼ਾਰ ਦਾ ਬੈੱਡ ਹੈ, ਪੰਜ ਹਜ਼ਾਰ ਦੀ ਤੁਹਾਡੀ ਪੁਰਾਣੀ ਚੀਜ਼ ਕੱਟ ਗਈ, ਉਹ ਪਿੱਛੇ ਦਸ ਦਾ ਰਹਿ ਗਿਆ ਤੇ ਉਹਦੀ ਪੰਜ ਸਾਲ ਦੀ ਨਾਲ ਗਾਰੰਟੀ ਵੀ ਦੇਣਗੇ। ਇਹ ਸੋਫਾ ਜੇਕਰ ਪਹਿਲੇ ਪੰਜ ਬੰਦੇ ਖਰੀਦਦੇ ਆ ਤਾਂ ਉਹਨਾਂ ਨੂੰ ਅਠਾਈ ਹਜ਼ਾਰ ਦੀ ਕੀਮਤ 'ਚ ਲੱਗੂਗਾ। ਬਹੁਤ ਸਸਤਾ ਹੈ, ਵੈਸੇ ਇਹਦੀ ਕੀਮਤ ਬਹੁਤ ਮਹਿੰਗੀ ਹੈ ਸੋਫੇ ਦੀ, ਲਗਜ਼ਰੀ ਸੋਫਾ ਹੈ। ਤੇ ਇਹ ਅਠਾਈ ਹਜ਼ਾਰ ਦਾ ਕਿਹੜੇ ਹਿਸਾਬ ਨਾਲ ਪਹਿਲੇ ਪੰਜ ਬੰਦਿਆਂ ਨੂੰ ਕਿਵੇਂ ਸਸਤਾ ਲੱਗੂਗਾ ਜੀ?
ਇਹ ਪਹਿਲੇ ਪੰਜ ਜਣਿਆਂ ਨੂੰ ਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹ ਸਾਨੂੰ ਆ ਕੇ ਸ਼ੇਅਰ ਕਰਕੇ ਆਵੇ ਤੇ ਸਾਨੂੰ ਦੱਸੇ ਵੀ ਤੁਹਾਡੀ ਵੀਡੀਓ ਦੇਖੀ ਹੈ ਅਸੀਂ, ਤੇ ਉਹਨਾਂ ਨੂੰ ਅਸੀਂ ਇਹ ਅਠਾਈ ਹਜ਼ਾਰ ਰੁਪਏ ਦਾ ਸੋਫਾ ਲਾਵਾਂਗੇ।
ਹਾਂਜੀ, ਠੀਕ ਹੈ ਜੀ।
ਇੱਕ ਸਕੀਮ ਕੱਢੀ ਹੈ ਜੀ, ਬਸ ਸਿਰਫ ਪਹਿਲੇ ਪੰਜ ਜਣਿਆਂ ਨੂੰ।
ਅੱਛਾ ਜੀ, ਅੱਛਾ ਜੀ, ਪਹਿਲੇ ਪੰਜ ਜਣੇ ਨੂੰ।
ਹਾਂ, ਛੇਵੇਂ ਬੰਦੇ ਨੂੰ ਇਹ ਅਠਾਈ ਹਜ਼ਾਰ ਦਾ ਨਹੀਂ ਮਿਲਣਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਕੱਟ ਕੇ ਅਠਾਈ ਹਜ਼ਾਰ ਦਾ ਪਊਗਾ ਜੀ, ਪੰਜ ਹਜ਼ਾਰ ਦਾ ਸਮਾਨ ਕੱਟ ਕੇ ਜੀ ਅਠਾਈ ਹਜ਼ਾਰ ਰੁਪਏ ਦਾ।
ਹੂੰ, ਠੀਕ ਹੈ ਜੀ।
ਕੋਈ ਵੀ ਸਮਾਨ ਲਿਆਓ, ਕੁਛ ਵੀ ਲਿਆਓ ਜੀ, ਚਾਹੇ ਟੁੱਟਿਆ ਹੋਇਆ ਲਿਆਓ ਜੀ।
ਪੁਰਾਣਾ ਸਮਾਨ ਲਿਆਓ ਚਾਹੇ ਟੁੱਟਿਆ ਹੋਇਆ ਲਿਆਓ। ਠੀਕ ਹੈ। ਹੁਣ ਪਹਿਲੇ ਪੰਜ ਜਾਣੇ ਤੁਸੀਂ ਦੇਖ ਲਓ ਵੀ ਕਿਹੜੇ ਹੋਣਗੇ, ਜਿਨ੍ਹਾਂ ਨੇ ਖਰੀਦਣਾ ਹੈ, ਕਾਲ ਕਰਕੇ ਆਰਡਰ ਕਰ ਲਿਓ, ਉੱਪਰ ਨੰਬਰ ਦਿੱਤੇ ਹੋਏ, ਇਹਦੇ ਤੁਸੀਂ ਕਾਲ ਕਰ ਲਿਓ।
ਬਾਕੀ
ਸਾਰੇ ਘਰ ਦਾ ਫਰਨੀਚਰ ਲੈਣਾ ਜੇਕਰ ਤੁਸੀਂ, ਅਠੱਤੀ ਹਜ਼ਾਰ ਦੇ ਵਿੱਚ ਪੈਕੇਜ ਬਣਾਇਆ ਬਾਈ ਨੇ, ਬਹੁਤ ਵਧੀਆ ਆਫਰ ਹੈ। ਅਠੱਤੀ ਹਜ਼ਾਰ ਚ ਪਹਿਲਾਂ ਕਦੇ ਦੇਖਿਆ ਨਹੀਂ ਆਫਰ। ਇਹਦੇ ਵਿੱਚ ਕੀ ਕੁਝ ਹੁੰਦਾ ਜੀ?
ਇਹਦੇ ਵਿੱਚ ਇੱਕ ਤਾਂ ਡਬਲ ਬੈੱਡ ਕੱਢਦੇ ਆ ਜੀ, ਨਾਲ ਜੋੜਾ ਗੱਦੇ ਦਾ ਕੱਢਦੇ ਆ। ਗੱਦਾ ਵੀ ਇਹ ਸਵਾ ਚਾਰ ਇੰਚ ਹੁੰਦਾ ਜੀ, ਆਮ ਗੱਦਿਆਂ ਨਾਲੋਂ ਮੋਟਾ ਗੱਦਾ ਹੁੰਦਾ।
ਠੀਕ ਹੈ ਜੀ। ਹਾਂਜੀ, ਗਾਰੰਟੀ ਜੀ?
ਤੇ ਗਰੰਟੀ ਇਹਦੀ ਪੰਜ ਸਾਲ ਦੀ ਹੁੰਦੀ ਹੈ ਜੀ ਬੈੱਡ ਦੀ, ਪੰਜ ਸਾਲ ਦੀ ਸੋਫੇ ਦੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਨਾ ਬੋਰਡ ਥੱਲੇ ਬੋਰਡ ਲੱਗਿਆ ਹੁੰਦਾ ਜੀ ਸਾਡਾ, ਜਿਵੇਂ ਆਹ ਦੇਖੋ, ਆਵਾਜ਼ ਸੁਣੋ, ਇਹ ਚ ਪਲਾਈ ਨਹੀਂ, ਹਾਂ ਪਲਾਈ ਨਹੀਂ ਲੱਗੀ ਹੁੰਦੀ।
ਠੀਕ ਹੈ ਜੀ। ਇਹ ਪੂਰਾ ਵਧੀਆ ਜੀ। ਠੀਕ ਹੈ।
ਲੱਕੜ ਅਲਮਾਰੀ ਵੀ ਲੱਕੜ ਦੀ ਸ਼ੋਕਰ ਵਾਲੀ ਅਲਮਾਰੀ ਹੁੰਦੀ ਹੈ ਜੀ ਆਪਣੇ ਕੋਲੇ।
ਹਾਂਜੀ, ਇੱਕ ਅਲਮਾਰੀ ਹੈਗੀ ਵਿੱਚ।
ਠੀਕ ਹੈ ਜੀ। ਇਹ ਹਾਂ, ਇੱਕ ਫਾਈਵ ਸੀਟਡ ਫੈਂਸੀ ਚ ਸੋਫਾ ਹੁੰਦਾ ਵਾ, ਉਹ ਹਲਕਾ ਸੋਫਾ ਨਹੀਂ ਹੁੰਦਾ, ਵਿਦ ਟੇਬਲ ਹੁੰਦਾ ਜੀ।
ਠੀਕ ਹੈ ਜੀ। ਹਾਂਜੀ।
ਟੇਬਲ ਦੇ ਥੱਲੇ ਵੀ ਇਹਦੇ ਸਮਾਨ ਰੱਖਣ ਨੂੰ ਬਣਿਆ ਹੁੰਦਾ ਜੀ।
ਅੱਛਾ ਜੀ।
ਆਹ ਵਾਲਾ ਨਾ, ਆਹ ਦੇਖੋ ਜੀ, ਇਹਦੇ ਥੱਲੇ ਨਾ ਸਮਾਨ ਰੱਖਣ ਨੂੰ ਬਣਿਆ ਹੁੰਦਾ।
ਹਾਂਜੀ। ਹੂੰ ਪੰਜ ਸਾਲ ਦੀ ਗਾਰੰਟੀ ਸਾਰੇ ਸਮਾਨ ਦੀ, ਗੱਦਿਆਂ ਦੀ ਦੋ ਸਾਲ ਦੀ।
ਗੱਦਿਆਂ ਦੀ ਦੋ ਸਾਲ ਦੀ, ਬਾਕੀ ਸਾਰੇ ਸਮਾਨ ਦੀ ਪੰਜ ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ ਸ਼ਗਨ ਸਕੀਮ ਯਾਨੀ ਵਿਆਹ, ਕੁੜੀਆਂ ਦੇ ਵਿਆਹ, ਧੀਆਂ ਭੈਣਾਂ ਵਾਸਤੇ।
ਵੀ ਵਿਆਹਾਂ ਵਾਸਤੇ ਸਪੈਸ਼ਲ ਹੈ ਇਹ, ਧੀਆਂ ਭੈਣਾਂ ਵਾਸਤੇ ਸਪੈਸ਼ਲ ਆਫਰ ਲਾਇਆ ਬਾਈਆਂ ਨੇ।
ਹਾਂਜੀ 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 ਕੱਢੀ ਹੈ।
ਜੇ ਕਿਸੇ ਨੇ ਆਰਡਰ ਕਰਨਾ, ਉੱਪਰ ਨੰਬਰ ਦਿੱਤੇ ਹੋਏ ਇਹਨਾਂ ਤੇ ਤੁਸੀਂ ਕਾਲ ਕਰਕੇ ਆਰਡਰ ਕਰ ਸਕਦੇ ਹੋ ਤੇ ਡਿਲੀਵਰੀ ਸਾਰੇ ਪੰਜਾਬ 'ਚ ਫ੍ਰੀ ਹੈ ਇਹਦੀ। ਆਹ ਅਲਮਾਰੀ ਦੇ ਵਿੱਚ ਇੱਕ ਵੱਖਰਾ ਫੰਕਸ਼ਨ ਪਾਇਆ ਬਾਈਆਂ ਨੇ। ਇਹ ਅਲਮਾਰੀ ਤੁਸੀਂ ਪਹਿਲਾਂ ਕਦੇ ਦੇਖੀ ਨਹੀਂ, ਪੰਜਾਬ ਦੇ ਵਿੱਚ ਪਹਿਲੀ ਅਲਮਾਰੀ ਬਣੀ ਹੈ ਇਹ। ਤੇ ਇਹਦੇ ਵਿੱਚ ਅਜਿਹਾ ਕੀ ਫੰਕਸ਼ਨ ਤੁਸੀਂ ਐਡ ਕਰਤਾ ਜੀ?
ਇਹਦੇ ਵਿੱਚ ਨਾ ਦੇਖੋ ਜੀ, ਇਹ ਆਪਾਂ ਹੀ ਤਿਆਰ ਕਰਦੇ ਆ ਪੰਜਾਬ 'ਚ। ਇਹਦੇ ਵਿੱਚ ਕੀ ਹੈ ਜੀ, ਸਾਈਡ ਤੇ ਡਰੈਸਿੰਗ ਟੇਬਲ ਆ ਜਾਂਦਾ, ਅੰਡਰਗਰਾਉਂਡ ਡਰੈਸਿੰਗ ਟੇਬਲ ਹੈ। ਇਹਨੂੰ ਬੰਦ ਕਰ ਦਿਓ ਜੀ, ਆਹ ਦੇਖੋ ਜੀ, ਉਸ ਤੋਂ ਬਾਅਦ ਇਹ ਪੂਰੀ ਅਲਮਾਰੀ ਖੁੱਲ ਜਾਂਦੀ ਹੈ ਜੀ ਅੰਦਰ।
ਠੀਕ ਹੈ। ਦੋ ਹਿੱਸਿਆਂ 'ਚ ਹੋ ਗਈ ਮਤਲਬ ਜੀ।
ਬਿਲਕੁਲ। ਥੱਲੇ ਜੀ ਆ ਪ੍ਰੋਫਾਈਲ ਪੱਲੇ ਲਗਾਉਂਦੇ ਆ ਜੀ, ਆ ਦੇਖੋ ਜੀ ਪ੍ਰੋਫਾਈਲ ਦਾ ਆਹ ਲਗਾਉਂਦੇ ਆ ਜੀ ਆਪਾਂ ਪੱਲਾ।
ਹਾਂਜੀ ਹਾਂਜੀ।
ਠੀਕ ਹੈ ਜੀ, ਸ਼ੋਕਰ ਸਾਡਾ ਜੀ ਪ੍ਰੋਫਾਈਲ ਨਾਲ ਲੱਗਿਆ ਹੁੰਦਾ ਜੀ।
ਠੀਕ ਹੈ ਜੀ।
ਪਲੱਸ ਇਧਰੋਂ ਵੀ ਅਲੱਗ ਵੱਡੀ ਅਲਮਾਰੀ ਖੁੱਲ ਜਾਂਦੀ ਹੈ ਜੀ।
ਹਾਂਜੀ
ਅਲਮਾਰੀ ਦੀ ਗ੍ਰੇਸ ਔਰ ਕਲਰ ਦੀ ਕੁਆਲਿਟੀ, ਕਲਰ ਵੀ ਸਾਰਾ ਸਾਡਾ ਏਸ਼ੀਅਨ ਪੇਂਟ ਦਾ ਆਪ ਯਾਨੀ ਤਿਆਰ ਕਰਦੇ ਆ ਇਸ ਅਲਮਾਰੀ ਨੂੰ।
ਹਾਂਜੀ।
ਔਰ ਬਿਲਕੁਲ ਇਹਦੇ ਵਿੱਚ ਆਹ ਹੈਂਡਲ ਆ ਜੀ, ਹੈਂਡਲ ਇਹਦੇ ਵਿੱਚ ਬਲੈਕ, ਇਹ ਵੀ ਪਾਊਡਰ ਕੋਟਿੰਗ ਆ ਹੈਂਡਲ ਵੀ, ਰੋਜ਼ ਗੋਲਡ ਹੈਂਡਲ ਆ।
ਕਲਰ ਦੀ ਕੁਆਲਿਟੀ ਬਹੁਤ ਵਧੀਆ ਹੈ ਨਾ।
ਇਹਦੀ ਫਿਨਿਸ਼ਿੰਗ ਤੇ ਕੁਆਲਿਟੀ ਇਹਦੀ ਉਹਦੇ ਤੋਂ ਵੀ ਦੋਨੇ ਹੀ ਸੁਪਰ ਹੋਣਗੀਆਂ ਜੀ। ਇਹਦਾ ਕਲਰ ਕੁਆਲਿਟੀ ਦੇਖੋ।
ਇਹ ਆਪਣੀ ਪਸੰਦ ਦੇ ਹਿਸਾਬ ਨਾਲ ਕਰਵਾ ਸਕਦੇ ਹਾਂ।
ਬਿਲਕੁਲ ਬਿਲਕੁਲ, ਹਰ ਤਰ੍ਹਾਂ ਦਾ ਮਾਲ, ਹਰ ਤਰ੍ਹਾਂ ਦਾ ਡਿਜ਼ਾਈਨ। ਇਹਦੇ ਵਿੱਚ ਕਲਰ ਵੀ ਹੋਰ ਵੀ ਮਿਲ ਜਾਣਗੇ ਜੀ।
ਠੀਕ ਹੈ। ਹਾਂਜੀ।
ਆਜੋ, ਇੱਕ ਕਲਰ ਹੋਰ ਆਹ ਦੇਖੋ ਜੀ, ਉਵੇਂ ਹੀ ਖੁੱਲਦੀ ਹੈ ਜੀ ਸੇਮ।
ਠੀਕ ਹੈ ਜੀ।
ਬੈਂਗਲ ਬਾਕਸ, ਮੇਕਅਪ ਦਾ ਸਮਾਨ ਅੰਡਰਗਰਾਉਂਡ ਹੀ ਪਿਆ ਰਹੂਗਾ, ਬਾਹਰ ਨਹੀਂ ਦਿਖੂਗਾ ਜੀ ਜਿਵੇਂ।
ਹਾਂਜੀ। ਇਹ ਵਧੀਆ ਚੀਜ਼ ਕਰਤੀ ਹੈ ਨਾ ਐਡ ਤੁਸੀਂ ਨੇ, ਨਵੀਂ ਚੀਜ਼ ਐਡ ਕੀਤੀ।
ਬਿਲਕੁਲ, ਇਹਦੇ ਵਿੱਚ ਆਹ ਕਲਰ ਵੀ ਆ ਦੇਖੋ, ਟੈਕਸਚਰ ਪੇਂਟ ਹੈ ਜੀ, ਬਿਸਕੁਟੀ ਕਲਰ ਜੀ, ਬਹੁਤ ਸੋਹਣੀ ਅਲਮਾਰੀ ਹੈ ਜੀ ਦੇਖੋ।
ਹਾਂਜੀ। ਇਹ ਕਲਰ ਜਿਵੇਂ ਤੁਸੀਂ ਕਿਵੇਂ, ਇਹ ਕਿਵੇਂ ਕੀਤਾ ਹੋਇਆ ਜੀ?
ਬਿਲਕੁਲ ਬਿਲਕੁਲ, ਇਹ ਨੈਸ਼ਨਲ ਬ੍ਰਾਂਡ ਦਾ ਕਲਰ ਹੁੰਦਾ ਜੀ, ਇਹ ਟੈਕਸਚਰ ਕਲਰ ਹੀ ਹੁੰਦਾ, ਏਸ਼ੀਅਨ ਪੇਂਟ ਹੀ ਕਲਰ ਯੂਜ਼ ਕਰਦੇ ਆ ਜੀ ਆਪਾਂ ਸਾਰਾ।
ਠੀਕ ਹੈ ਜੀ। ਹੂੰ।
ਔਰ ਭੱਠੀ ਪੇਂਟ ਪਾਊਡਰ ਕੋਟਡ ਅਲਮਾਰੀ ਆ। ਫਿਨਿਸ਼ਿੰਗ ਤੁਹਾਨੂੰ ਪਤਾ ਲੱਗੂਗੀ ਜੀ ਜਦੋਂ ਤੁਸੀਂ ਰੀਅਲ ਦੇ ਵਿੱਚ ਇਸ ਅਲਮਾਰੀ ਨੂੰ ਦੇਖੋਗੇ।
ਹਾਂਜੀ।
ਰੀਅਲ ਦੇ ਵਿੱਚ ਤੁਹਾਨੂੰ ਵੀਡੀਓ ਨਾਲੋਂ ਵੀ ਜ਼ਿਆਦਾ ਫਿਨਿਸ਼ਿੰਗ ਆਈ ਦਿਖੂਗੀ ਜੀ।
ਇਹ ਅਲਮਾਰੀ ਬਹੁਤ ਸੋਹਣੀ ਹੈ, ਇਹ ਕਿਵੇਂ?
ਇਹ ਸਿਲਵਰ ਗ੍ਰੇ ਕਲਰ ਹੈ ਜੀ, ਇਹ ਬੰਸਲ ਵਾਲੀ ਅਲਮਾਰੀ ਹੈ ਜੀ, ਸਾਡੇ ਬ੍ਰਾਂਡ ਦੀ ਅਲਮਾਰੀ ਹੈ ਜੀ ਇਹ।
ਹਾਂਜੀ। ਅੱਛਾ, ਤੁਸੀਂ ਇੱਥੇ ਤਿਆਰ ਕਰਦੇ।
ਸਾਡਾ ਬ੍ਰਾਂਡ ਉੱਪਰ ਹੋਊਗਾ ਜੀ ਇਹ।
ਠੀਕ ਹੈ।
ਮਤਲਬ ਜੇ ਇਹ ਅਲਮਾਰੀ ਵਿਕੂਗੀ ਤਾਂ ਸਾਡੇ ਕੋਲੋਂ ਵਿਕਣੀ ਹੈ ਜੀ ਅਲਮਾਰੀ।
ਹਾਂਜੀ।
ਇਹਦੇ ਵਿੱਚ ਆ ਦੇਖੋ ਜੀ, ਸਾਈਡ ਤੇ ਸੈਲਫਾਂ ਆ ਗਈਆਂ ਜੀ।
ਹਾਂਜੀ।
ਇੱਧਰ ਆ ਦੇਖੋ ਜੀ, ਮਰੂਤੀ ਲੌਕ ਆ ਗਿਆ, ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਇੱਕ ਇੱਧਰ ਲੌਕ ਆ ਗਿਆ ਜੀ ਸਾਈਡ ਤੇ ਜੀ।
ਹਾਂਜੀ।
ਇਹ ਵੀ ਅਲਮਾਰੀ ਬਹੁਤ ਭਾਰੀਆਂ ਅਲਮਾਰੀਆਂ ਨੇ ਜੀ। ਇਹ ਇਹ ਲਗਭਗ ਜਿਹੜੀਆਂ ਵੀ ਅਲਮਾਰੀਆਂ ਤੁਹਾਨੂੰ ਦਿਖਾਈਆਂ ਜੀ, ਇਹ ਸਵਾ ਸਵਾ ਕੁਆਂਟਲ, ਡੇਢ ਡੇਢ ਕੁਆਂਟਲ ਦੀਆਂ ਅਲਮਾਰੀਆਂ ਜੀ।
ਹਾਂਜੀ। ਠੀਕ ਹੈ ਜੀ।
ਡਿਊਰੇਬਿਲਟੀ ਬਹੁਤ ਜ਼ਿਆਦਾ ਹੁੰਦੀ ਆ ਲੋਹੇ ਦੀ ਅਲਮਾਰੀ ਦੀ।
ਕੁਆਲਿਟੀ ਦੀ ਜ਼ਿੰਮੇਵਾਰੀ ਹੈ ਮਤਲਬ ਕਿ।
ਬਿਲਕੁਲ, ਲੋਹੇ ਦੀ ਅਲਮਾਰੀ ਦੀ ਡਿਊਰੇਬਿਲਟੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਇਹਨਾਂ ਰੇਟ ਕਿਵੇਂ ਆ ਗਈ? ਹਾਂਜੀ।
ਜਿਹੜੀ ਲੱਕੜ ਦੀ ਅਲਮਾਰੀ ਆ ਉਹ ਵੀ ਕਾਮਯਾਬ ਹੁੰਦੀ ਆ ਸਾਡੀ, ਵਧੀਆ ਹੋਊਗੀ ਉਹ ਵੀ, ਉਹ 'ਚ ਵੀ ਲੱਕੜ 'ਚ ਵੀ ਤੁਹਾਨੂੰ ਵੈਰਾਈਟੀ ਦਿਖਾਨਾ ਜੀ ਮੈਂ ਅੱਜ।
ਹਾਂਜੀ। ਇਹਨਾਂ ਰੇਟ ਕਿਵੇਂ ਆ ਗਈ?
ਰੇਟ ਇਹਦਾ ਅਪਰੋਕਸੀਮੇਟ ਰੇਟ ਆਪਣੇ ਕੋਲੇ ਉਹ ਜਿਹੜੀ ਪਹਿਲਾਂ ਤੁਹਾਨੂੰ ਮੂਹਰੇ ਦਿਖਾਈਆਂ ਸੀਗੀਆਂ ਜੀ ਤਿੰਨ ਫੁੱਟੀ ਭੱਠੀ ਪੇਂਟ ਦੀਆਂ, ਉਹ ਅਪਰੋਕਸੀਮੇਟ ਸਾਢੇ ਸੋਲਾਂ ਸਾਢੇ ਸਤਾਰਾਂ ਤੋਂ ਸਟਾਰਟ ਹੋ ਜਾਂਦੀਆਂ ਜੀ।
ਹਾਂਜੀ। ਹਾਂਜੀ।
ਬਾਕੀ ਜਿੰਨੀ ਮਰਜ਼ੀ ਅੱਗੇ ਤੱਕ ਰੇਂਜ ਲੈ ਲਓ ਜੀ।
ਠੀਕ ਹੈ। ਇਹ ਲਗਜ਼ਰੀ ਬੈੱਡ ਹੈ, ਇਹ 'ਚ ਤੁਸੀਂ ਆਪਣਾ ਪੁਰਾਣਾ ਟੁੱਟਿਆ ਹੋਇਆ ਬੈੱਡ ਕਟਵਾ ਕੇ ਪੰਜ ਹਜ਼ਾਰ ਦਾ ਇਹਨੂੰ ਨਵਾਂ ਲਿਆ ਸਕਦੇ ਤੁਸੀਂ।
ਨਵਾਂ ਲਿਜਾ ਸਕਦੇ ਹੋ ਜੀ। ਇਹਦੇ ਵਿੱਚ ਸਪੈਸੀਫਿਕੇਸ਼ਨ ਕੀ ਹੈ ਜੀ? ਦੇਖੋ, ਪੀਯੂ ਪਾਲਿਸ਼ ਦਾ ਬੈੱਡ ਹੈ ਜੀ ਇਹ। ਆ ਪੀਯੂ ਪਾਲਿਸ਼ ਹੋਈ ਹੋਈ ਹੈ ਜੀ ਉੱਪਰ ਉੱਪਰ ਸਾਰੇ ਗਰੂਫਾਂ ਦੇ ਵਿੱਚ ਆਹ ਵਰਕ ਕੀਤਾ ਹੋਇਆ ਜੀ।
ਪੀਯੂ ਪਾਲਿਸ਼ ਕਿਵੇਂ? ਹਾਂਜੀ।
ਇਹ ਪੀਯੂ ਪਾਲਿਸ਼ ਸਭ ਤੋਂ ਕੋਸਟਲੀ ਹੁੰਦੀ ਹੈ, ਇਹ ਪੀਲੀ ਨਹੀਂ ਪੈਂਦੀ ਜੀ।
ਹਾਂਜੀ।
ਦੇਖੋ, ਵਾਈਟ ਆ ਨਾ ਤਾਂ ਵਾਈਟ ਹੀ ਰਹੂਗੀ, ਜੇ ਕਰੀਮ ਆ ਤਾਂ ਕਰੀਮ ਹੀ ਰਹੂਗੀ, ਇਹ ਖਰਾਬ ਨਹੀਂ ਹੋਊਗੀ ਪੀਯੂ ਪਾਲਿਸ਼।
ਠੀਕ ਹੈ। ਠੀਕ ਹੈ। ਅੱਛਾ ਜੀ। ਹੂੰ।
ਇਹਦੇ ਦੇਖੋ ਜੀ, ਆ ਆ ਜਿਹੜੇ ਦੋਨੇ ਬਾਕਸ ਬਣੇ ਆ, ਇਹ ਵੀ ਪੀਯੂ ਪਾਲਿਸ਼ ਦੇ ਵਿੱਚ ਆ ਜੀ। ਇਹ ਵੀ ਫੁੱਲ ਗਰੰਟੀ ਦੇ ਵਿੱਚ ਬਾਕਸ ਹੋਣਗੇ ਜੀ।
ਠੀਕ ਹੈ ਜੀ। ਹਾਂਜੀ।
ਬਾਕੀ ਇਹਦੇ ਵਿੱਚ ਆ ਦੇਖੋ, ਆ ਫਿਨਿਸ਼ਿੰਗ ਤੇ ਆ ਸਫਾਈ ਕੁਲਟਿੰਗ ਦੀ ਜੀ, ਕੁਲਟਿੰਗ ਦੀ ਸਫਾਈ ਪੂਰੀ ਹੋਊਗੀ।
ਹਾਂਜੀ।
ਇਹਦਾ ਬਾਕਸ ਵੀ ਪੂਰਾ ਖੁੱਲਦਾ ਹੋਊਗਾ ਜੀ।
ਹਾਂਜੀ।
ਦੇਖੋ, ਯਾਨੀ ਇਹਦੇ ਵਿੱਚ ਤੁਹਾਡਾ ਸਪੇਸ ਖੁੱਲਾ ਮਿਲ ਜੂਗਾ ਜੀ।
ਠੀਕ ਹੈ।
ਜੇ ਇੱਧਰ ਵੀ ਯਾਨੀ ਰੱਖ ਸਕਦੇ ਹੋ, ਇੱਧਰ ਵੀ ਸਿੱਧਾ।
ਹੂੰ। ਠੀਕ ਹੈ।
ਦੇ ਪਾਵੇ ਹੁੰਦੇ ਆ, ਅਸੀਂ ਖੁਦ ਤਿਆਰ ਕਰਦੇ ਆ ਜੀ। ਇਹਦੇ ਉੱਪਰ ਟੇਬਲ ਬਣੂਗਾ, ਪਾਲਿਸ਼ ਵੀ ਆਪਣੀ ਅੰਦਰ ਹੀ ਹੁੰਦੀ ਆ, ਸਾਰੀ ਏਸ਼ੀਅਨ ਪੇਂਟ ਦੀ ਪਾਲਿਸ਼ ਹੁੰਦੀ ਆ, ਸਾਰੀ ਮੈਲਾਮਾਈਨ ਯੂਜ਼ ਕਰਦੇ ਆ, ਕੋਈ ਲੈਕਰ ਨਹੀਂ ਮਾਰਦੇ, ਲੱਕੜ ਸਾਰੀ ਟਾਲੀ ਦੀ ਆ ਜੀ।
ਅੱਛਾ ਜੀ। ਠੀਕ ਹੈ ਜੀ। ਲੱਕੜ ਕਿਹੜੀ ਹੈ ਜੀ?
ਇਹਦਾ ਵਜਨ ਚੱਕ ਕੇ ਦੇਖੋ ਜੀ ਪਾਵੇ ਦਾ ਕਿੰਨਾ, ਆਹ ਖੜਕਾ ਕੇ ਦੇਖੋ, ਸਾਰੀ A to Z ਟਾਲੀ ਆ ਜੀ।
ਠੀਕ। ਠੀਕ ਹੈ।
ਦੇਖੋ, ਇੱਧਰ ਆਂਦਾ ਜੀ, ਆਹ ਦੇਖੋ ਜੀ, ਆਹ ਵਾਲਾ ਜੀ, ਇਹਦੇ ਵਿੱਚ ਪਾਲਿਸ਼ ਦੀ ਕੁਆਲਿਟੀ ਦੇਖੋ ਜੀ, ਪਾਲਿਸ਼ ਦੀ ਕੁਆਲਿਟੀ ਦੇਖੋ ਜੀ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ।
ਏਸ਼ੀਅਨ ਪੇਂਟ ਨੈਰੋਲੈਕ। ਫਿਰ ਜਿੱਥੇ ਇੱਥੇ ਪਾਲਿਸ਼ ਹੋ ਗਈ ਜੀ, ਇੱਥੇ ਤਾਂ ਟਾਲੀ ਲਾਣੀ ਲਾਣੀ ਸੀਗੀ, ਬਾਕੀ ਵੀ ਸਾਰੀ ਟਾਲੀ ਲੱਗੀ ਹੋਈ ਆ ਜੀ।
ਹਾਂਜੀ। ਹਾਂਜੀ।
ਆਹ ਦੇਖੋ ਜੀ,
ਇਹ ਨਹੀਂ ਹੈਗਾ ਵੀ ਜਿਹੜੀ ਹਾਈਡ ਵਾਲੀਆਂ ਜਗ੍ਹਾਵਾਂ ਨੇ ਉੱਥੇ ਦੂਜੀ ਲੱਕੜ ਲਾ ਦਿੰਦੇ ਆ।
ਦੂਜੀ ਲੱਕੜ ਲਾ ਦਿੰਦੇ ਆ ਨਾ ਆਪਾਂ, ਚਿੱਟੀ ਡੇਗ ਡੂਗ ਸਭ ਕੁਝ ਹੀ ਲਾਈ ਜਾਂਦੇ ਆ ਜੀ ਉਹਦੇ ਵਿੱਚ।
ਹਾਂਜੀ। ਸਹੀ ਗੱਲ ਹੈ ਜੀ।
ਆਪਣੀ ਅੰਦਰ ਵੀ ਦੇਖੋ ਟਾਲੀ ਲੱਗੀ ਹੋਊਗੀ। ਆਹ ਦੇਖੋ ਜੀ, ਇੱਥੇ ਕੱਪੜਾ ਚੱਲਣਾ ਚੜਨਾ ਵਾ, ਇੱਥੇ ਵੀ ਟਾਲੀ ਲੱਗੀ ਆ, ਕੋਈ ਵੀ ਨਹੀਂ ਲਾਉਂਦਾ ਜੀ।
ਠੀਕ ਹੈ।
ਸੋਫਿਆਂ ਦੀ ਡਿਜ਼ਾਈਨ ਹੋਰ ਵੀ ਬਹੁਤ ਆ, ਤੁਸੀਂ ਡਿਜ਼ਾਈਨ ਦੇਖੋ ਜੀ ਆਪਣੇ ਕੋਲੇ।
ਠੀਕ ਹੈ।
ਹਰ ਤਰ੍ਹਾਂ ਦੇ ਡਿਜ਼ਾਈਨ ਆ ਜੀ। ਜਿਵੇਂ ਪੈਂਤੀ ਹਜ਼ਾਰ, ਅਠੱਤੀ ਹਜ਼ਾਰ ਦੀ ਰੇਂਜ ਦੇ ਵਿੱਚ ਆਹ ਡਿਜ਼ਾਈਨ, ਆਹ ਕਲਰ ਬਹੁਤ ਪਿਆਰਾ ਜੀ, ਆਹ ਡਿਜ਼ਾਈਨ ਬਹੁਤ ਪਿਆਰਾ।
ਇਹ ਵੀ ਵਧੀਆ ਆ ਗਏ ਸੋਫੇ ਨਾ ਜੀ। ਮਤਲਬ ਬਹੁਤ ਘੱਟ ਬਜਟ ਦੇ ਵਿੱਚ ਇੱਥੇ ਮਿਲ ਜਾਣਗੇ ਸੋਫੇ ਜੀ।
ਬਿਲਕੁਲ ਬਿਲਕੁਲ, ਆਹ ਦੇਖੋ ਜੀ, ਆਹ ਡਿਜ਼ਾਈਨ ਬਹੁਤ ਪਿਆਰਾ ਜੀ।
ਇਹ ਜਿਵੇਂ ਆਪਣਾ ਬਾਹਰਲੇ ਦੇਸ਼ਾਂ 'ਚ ਹੁੰਦੇ ਨੇ ਉਵੇਂ ਆ ਹਨਾ ਜੀ।
ਬਿਲਕੁਲ ਬਿਲਕੁਲ, ਡਿਜ਼ਾਈਨ ਦੀ ਲੁੱਕ ਤੇ ਕੁਆਲਿਟੀ ਤੇ ਗ੍ਰੇਸ ਦੇਖੋ ਜੀ।
ਹਾਂ।
ਇਹਦੇ ਵਿੱਚ ਰਾਊਂਡ ਕੁਸ਼ਨ ਹੈ ਜੀ, ਬਹੁਤ ਵਧੀਆ ਕੁਆਲਿਟੀ ਦਾ ਕੁਸ਼ਨ ਹੈ ਜੀ,
ਅੱਛਾ, ਇਹ ਚੀਜ਼ ਨਵੀਂ ਦੇਖੀ ਹੈ ਨਾ ਜੀ।
ਬਹੁਤ ਵਧੀਆ ਕੁਆਲਿਟੀ ਦਾ ਕੁਸ਼ਨ ਹੈ ਜੀ ਇਹ।
ਆਪਾਂ ਸੋਫਿਆਂ ਦੇ ਵਿੱਚ ਗੱਦਾ ਕਿਹੜਾ ਯੂਜ਼ ਕਰਦੇ ਹਾਂ?
ਗੱਦਾ ਆਪਾਂ ਸੋਫਿਆਂ ਦੀ ਕੁਆਲਿਟੀ ਨਾ ਅੰਦਰ ਹੀ ਮੈਨੂਫੈਕਚਰ ਕਰਦੇ ਹਾਂ ਵੀਰ ਜੀ, ਤੇ ਇਹਦੇ ਵਿੱਚ ਜਿਹੜੀ ਕੁਆਲਿਟੀ ਹੈ ਨਾ ਪੰਜਾਹ ਡਾਇਨੈਸਟੀ ਐਕਸਟਰਾ ਸੁਪਰ ਪ੍ਰੀਮੀਅਮ।
ਠੀਕ ਹੈ ਜੀ। ਹੂੰ।
ਪਹਿਲਾਂ ਤਾਂ ਜੀ ਆਪਣੀ ਕੁਆਲਿਟੀ ਹੁੰਦੀ ਆ ਪੰਜਾਹ ਡਾਇਨੈਸਟੀ ਜੀ, ਪਾਵਰ ਹੁੰਦੀ ਆ ਪਹਿਲਾਂ ਤਾਂ ਗੱਦੇ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਆਹ ਗੱਦੀ ਲਾਉਂਦੇ ਹਾਂ ਅਸੀਂ, ਉਹ ਦੇਖੋ ਉਹ ਗੱਦੀ ਲੱਗ ਰਹੀ ਹੈ ਨਾ, ਇਸੇ ਕਲਰ ਦੀ ਗੱਦੀ ਉਹ ਲੱਗ ਰਹੀ ਹੈ ਜੀ।
ਅੱਛਾ। ਹਾਂਜੀ।
ਇਹ ਕਲਰ ਹੁੰਦੇ ਆ ਜੀ, ਦੇਖੋ ਜਿਹਤੇ ਬਹਿਣਾ ਵਾ ਸੀਟ ਤੇ।
ਅੱਛਾ ਜੀ।
ਤੇ ਇਹਦੇ ਵਿੱਚ ਆਹ ਦੇਖੋ ਜੀ, ਪੰਜਾਹ ਡਾਇਨੈਸਟੀ ਉੱਪਰ ਮੋਹਰ ਹੁੰਦੀ ਆ, ਪਾਵਰ ਹੁੰਦੀ ਆ ਜੀ ਪੰਜਾਹ ਡਾਇਨੈਸਟੀ ਦੀ ਜੀ, ਅਸਲੀ ਪਾਵਰ ਹੁੰਦੀ ਹੈ ਜੀ ਇਹ ਗੱਦੇ ਦੀ ਪੰਜਾਹ ਡਾਇਨੈਸਟੀ।
ਅੱਛਾ ਜੀ। ਹੂੰ।
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਪਾਵਰ ਹੁੰਦੀ ਆ, ਫਿਰ ਇਹਨੂੰ ਵੀ ਕਿਹੜੀ ਫੋਮ ਆ, ਇਹ ਪ੍ਰੀਮੀਅਮ ਆ, extra super pre extra premium premium ਆ, ਸੁਪਰ ਪ੍ਰੀਮੀਅਮ ਜਾਂ ਐਕਸਟਰਾ ਸੁਪਰ ਪ੍ਰੀਮੀਅਮ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਐਕਸਟਰਾ ਸੁਪਰ ਪ੍ਰੀਮੀਅਮ ਇਹਦੇ ਵਿੱਚ ਯੂਜ਼ ਕਰ ਰਹੇ ਹਾਂ ਜੀ ਗੱਦੀ, ਜ਼ਿੰਮੇਵਾਰੀ ਹੈ ਜੀ।
ਮਤਲਬ ਤੁਹਾਡੀ ਜ਼ਿੰਮੇਵਾਰੀ ਹੈ ਵੀ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ।
ਉਸ ਤੋਂ ਬਾਅਦ ਇਹਦੇ ਵਿੱਚ ਕੰਪਨੀ ਮੈਟਰ ਕਰਦੀ ਹੈ ਜੀ।
ਹੂੰ।
ਕੰਪਨੀ ਇਹਦੇ ਵਿੱਚ ਜਿਹੜੀ ਹੁੰਦੀ ਆ ਆਪਣੀ ਫਰੈਸ਼ੀਆ ਦੀ ਕੰਪਨੀ ਹੋਊਗੀ, ਉੱਪਰ ਮੋਹਰ ਹੁੰਦੀ ਆ ਫਰੈਸ਼ੀਆ ਦੀ ਕੰਪਨੀ ਦੀ।
ਠੀਕ ਹੈ। ਹੂੰ।
ਇੱਕ ਕੰਪਨੀ ਹੁੰਦੀ ਆ ਜਿਵੇਂ ਨਾਰਮਲ ਲੋਕਲ ਕੰਪਨੀਆਂ ਹੋ ਜਾਂਦੀਆਂ ਨੇ, ਆਪਣਾ ਨੈਸ਼ਨਲ ਬ੍ਰਾਂਡ ਹੁੰਦਾ ਜੀ।
ਹਾਂਜੀ।
ਉਸ ਤੋਂ ਬਾਅਦ ਇਹਦੇ ਵਿੱਚ ਆ ਜਿਵੇਂ ਚਾਲੀ ਡਾਇਨੈਸਟੀ ਆ, ਇਹ ਚੀਜ਼ ਅਸੀਂ ਬੈਕ ਤੇ ਲਗਾਉਂਦੇ ਆ ਜੀ।
ਠੀਕ ਹੈ। ਇਹ ਸਸਤੀ ਹੁੰਦੀ ਹੈ?
ਲੋਕੀ ਇਹਨੂੰ ਹਾਂ ਇਹ ਸਸਤੀ ਹੁੰਦੀ ਆ ਜੀ। ਦੇਖੋ ਇਹ ਦੇਖੋ ਜੀ ਤੁਸੀਂ, ਉਹ ਨੋ ਵਿੱਚ ਵੜ ਗਿਆ ਜੀ, ਇਹਦਾ ਉੱਤੇ ਹੀ ਖੜਾ ਜੀ।
ਠੀਕ ਹੈ। ਹੂੰ। ਹਾਂਜੀ। ਫਰਕ ਹੂੰ, ਸਹੀ ਗੱਲ ਹੈ।
ਇਹ ਕੁਆਲਿਟੀ ਦਾ ਬਹੁਤ ਫਰਕ ਹੁੰਦਾ ਜੀ। ਇਹ ਹਲਕੀ ਕੁਆਲਿਟੀ ਹੁੰਦੀ ਹੈ, ਇਹ ਹੈਵੀ ਕੁਆਲਿਟੀ ਹੁੰਦੀ ਹੈ ਜੀ। ਇਸ ਤੋਂ ਫਿਰ ਜੇ ਜਿਹੜੀ ਜਿਹੜੀ ਲੋਕ ਸੀਟ ਤੇ ਲਾਉਂਦੇ ਆ, ਅਸੀਂ ਬੈਕ ਤੇ ਲਗਾਉਂਦੇ ਆ ਜੀ ਉਹ।
ਠੀਕ ਹੈ। ਅੱਛਾ ਜੀ।
ਜਿਵੇਂ ਆਹ ਚਾਲੀ ਡਾਇਨੈਸਟੀ ਆ, ਆਹ ਵਾਲੀ ਜਿਹੜੀ ਆਹ ਆਹ ਬੱਤੀ ਹੈ ਜੀ, ਆਹ ਚਾਲੀ ਹੈ ਜੀ।
ਹੂੰ।
ਇਹ ਅਸੀਂ ਯਾਨੀ ਬੈਕ ਤੇ ਸਾਈਡਾਂ ਤੇ ਲਗਾਉਂਦੇ ਆ, ਜਿਹੜੀ ਸੀਟ ਆ ਨਹੀਂ ਤਾਂ ਆਹ ਸੀਟ ਤੇ ਲਗਾਉਂਦੇ ਆ ਜੀ।
ਅੱਛਾ ਜੀ। ਅੱਛਾ, ਨਹੀਂ ਆਹ ਯੂਜ਼ ਕਰਦੇ ਆ ਬੱਤੀ ਵਾਲੀ ਹੈ? ਅੱਛਾ, ਇਹ ਉਦੋਂ ਵੀ ਥੋੜੀ ਲੋ ਆ ਗਈ।
ਇਹ ਉਦੋਂ ਲੋ ਆ ਜੀ ਕੱਪੜੇ ਦੀ ਕੁਆਲਿਟੀ।
ਹੂੰ, ਕੱਪੜੇ 'ਚ ਵੀ ਬਹੁਤ ਅੰਤਰ ਹੁੰਦਾ ਨਾ ਜੀ।
ਦੇਖੋ ਜੀ, ਆਹ ਫਲੀਸ ਬੈਕਿੰਗ ਆ ਜੀ, ਆਹ ਦੇਖੋ ਬਿਲਕੁਲ ਮੁਲਾਇਮ ਕੱਪੜਾ ਪਿੱਛੇ ਜੀ। ਜਿੰਨਾ ਮੁਲਾਇਮ ਅੱਗੇ ਆ ਜੀ ਕੱਪੜਾ, ਉਨਾ ਹੀ ਮੁਲਾਇਮ ਪਿੱਛੇ ਕੱਪੜਾ ਜੀ।
ਠੀਕ ਹੈ। ਹੂੰ ਹੂੰ।
ਫਿਰ ਇਹ ਮੋਟਾ ਵੀ ਆ ਕੱਪੜਾ, ਦੇਖੋ ਜੀ, ਜਿੰਨਾ ਬੈਕ ਹੁੰਦੀ ਹੈ ਜੀ ਮੇਨ ਕੱਪੜੇ ਦੀ।
ਠੀਕ ਹੈ। ਸਹੀ ਗੱਲ ਹੈ। ਹੂੰ।
ਜਦੋਂ ਤੁਸੀਂ ਬੈਕ ਦੇਖੋਗੇ ਨਾ ਕੱਪੜੇ ਦੀ ਕੁਆਲਿਟੀ, ਉਦੋਂ ਪਤਾ ਲੱਗਣੀ ਆ ਤੁਹਾਨੂੰ।
ਹਾਂਜੀ।
ਠੀਕ ਆ ਜੀ, ਕੋਈ ਵੀ ਕੱਪੜਾ ਤੁਹਾਨੂੰ ਬੈਕ ਤੋਂ ਪਤਾ ਲੱਗੂਗਾ ਵੀ ਕੁਆਲਿਟੀ ਕਿਵੇਂ ਆ।
ਠੀਕ।